ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire Farm Shergarh ਤੋਂ। ਦੋਸਤੋ, ਅੱਜ ਤੁਹਾਨੂੰ ਆ ਜੋੜਾ ਵੱਛੀਆਂ ਦਾ ਦਿਖਾਉਣ ਲੱਗੇ ਆ, ਜਿਹੜੀਆਂ ਸਾਡੇ ਫਾਰਮ ਦੀਆਂ ਹੀ ਗਾਵਾਂ ਦੀਆਂ ਨੇ ਤੇ ਸਾਡੇ ਫਾਰਮ ਦੇ ਹੀ ਬੁੱਲ ਦੀਆਂ ਨੇ। ਇਹਨਾਂ ਦੀ ਏਜ ਸੱਤ ਤੋਂ ਲੈ ਕੇ ਸਾਢੇ ਸੱਤ ਮਹੀਨੇ ਦੇ ਆਸ-ਪਾਸ ਹੋ ਚੁੱਕੀ ਆ ਦੋਨਾਂ ਦੀ, ਤੇ ਇਹਨਾਂ ਦੀ ਉਮਰ ਦਾ ਫਰਕ ਆਪਸ ਵਿੱਚ ਦਸ ਪੰਦਰਾਂ ਦਿਨ ਦਾ ਹੈ। ਇੱਕ ਵੱਛੀ ਜਿਹੜੀ ਦੋ ਕੁਇੰਟਲ ਤੇ ਸੱਠ ਕਿਲੋ ਦੇ ਆਸ-ਪਾਸ ਹੈ, ਇੱਕ ਵੱਛੀ ਜਿਹੜੀ ਢਾਈ ਤੋਂ ਥੋੜ੍ਹੀ ਜਿਹੀ ਉੱਪਰ ਹੈ। ਇਹ ਵੱਛੀਆਂ ਅਸੀਂ ਹਾਲ ਦੀ ਘੜੀ ਵੀ ਸੱਤ ਕਿਲੋ ਸਾਈਲੇਜ, ਦੋ ਕਿਲੋ ਤੂੜੀ ਤੇ ਦੋ ਕਿਲੋ ਫੀਡ, ਟੋਟਲ ਫੀਡ ਇਹਨਾਂ ਨੂੰ ਸਾਰੀ ਜਨਮ ਤੋਂ ਲੈ ਕੇ ਕਾਫ ਸਟਾਰਟਰ, ਕਾਫ ਗਰੋਅਰ ਸਾਰੀ ਇਹਨਾਂ ਨੂੰ ਆਪਾਂ Cargill ਯੂਜ਼ ਕੀਤੀ ਹੈ, ਨਾਲ ਮਿਨਰਲ ਪਾਈਦਾ, ਤੇ ਹੁਣ ਅਸੀਂ ਇਹਨਾਂ ਨੂੰ ਮਿੱਠਾ ਸੋਡਾ ਵੀ ਗਰਮੀ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਤੇ ਤੁਸੀਂ ਗਰੋਥ ਦੇਖ ਲਓ ਵੱਛੀਆਂ ਦੀ, ਦੋ ਸੌ ਦਸ ਦਿਨ ਉਮਰ ਬਣਦੀ ਹੈ ਸੱਤ ਮਹੀਨਿਆਂ ਦੇ ਹਿਸਾਬ ਨਾਲ, ਤੇ ਪੈਂਤੀ ਚਾਲੀ ਕਿਲੋ ਬਰਥ weight ਕੱਢ ਦਿਓ ਤੇ ਅੱਜ ਆਪਣੀ ਵੱਛੀ ਢਾਈ ਕੁਇੰਟਲ ਦੀ ਹੋਈ ਖੜੀ ਹੈ। ਦੋ ਦੋ ਕੁਇੰਟਲ ਸੱਠ ਕਿਲੋ ਦੀ ਡੇਲੀ ਦੀ ਇੱਕ ਕਿਲੋ ਦੀ ਐਵਰੇਜ ਆ ਰਹੀ ਹੈ। ਵੱਛੀ ਤਿਆਰ ਕਰਨ ਦੇ ਵਿੱਚ ਕੱਲਾ ਫੀਡ ਮੈਟਰ ਨਹੀਂ ਕਰਦੀ, ਵੱਛੀ ਦੀ ਉਮਰ ਵੀ ਮੈਟਰ ਕਰਦੀ ਹੈ। ਇਹ ਨਹੀਂ ਕਿ ਆਪਣਾ ਖਰਚਾ ਵੀ ਬੈਲੈਂਸ ਕਰਦਾ ਸੀ। ਸਿਰਫ ਨੋਰਮਲ ਇਹਨਾਂ ਨੂੰ ਪੰਜ ਕਿਲੋ ਦੁੱਧ ਪਿਆਇਆ ਤੇ ਜ਼ਿਆਦਾ ਐਕਸਟਰਾ ਦੁੱਧ ਨਹੀਂ ਪਿਆਇਆ, ਕਿਉਂਕਿ ਕਈ ਲੋਕ ਜਿਹੜੇ ਨੇ ਵੱਛੀਆਂ ਤਿਆਰ ਕਰਨ ਦੇ ਚੱਕਰ 'ਚ ਉਹਨਾਂ ਨੂੰ ਦੁੱਧ ਬਹੁਤ ਜ਼ਿਆਦਾ ਪਿਆ ਦਿੰਦੇ ਨੇ ਵੀ ਛੇਤੀ ਗਰੋਥ ਹੋ ਜੇ, ਛੇਤੀ ਗਰੋਥ ਹੋ ਜੇ। ਉਹ ਗਰੋਥ ਤਾਂ ਹੋ ਜਾਂਦੀ ਹੈ, ਪਰ ਉਹ ਗਰੋਥ ਬਰੈਲਰ ਮੁਰਗੇ ਵਰਗੀ ਹੁੰਦੀ ਹੈ। ਇਨ ਫਿਊਚਰ ਅਗਰ ਕੋਈ ਦਿੱਕਤ ਆ ਜੇ ਜਾਂ ਬੱਚਾ ਬਿਮਾਰ ਹੋ ਜੇ ਤਾਂ ਬਹੁਤ ਛੇਤੀ ਉਹ ਜਿੱਡੀ ਛੇਤੀ B C S gain ਕੀਤਾ ਹੁੰਦਾ, ਓਡੀ ਛੇਤੀ B C S ਜਿਹੜਾ ਉਹ ਟੁੱਟਦਾ। ਹੁਣ ਆਹ ਦੇਖੋ, ਆਹ ਵੱਛੀ ਤਾਂ ਇੱਕ ਵਾਰ ਹੀਟ 'ਚ ਵੀ ਆ ਗਈ। ਹੁਣ ਅਸੀਂ ਇਹਨਾਂ ਨੂੰ ਜਨਵਰੀ ਦੇ ਆਸ-ਪਾਸ ਲਵਾਵਾਂਗੇ, ਉਦੋਂ ਤੱਕ ਈਜ਼ੀਲੀ ਇਹ ਜਿਹੜੀਆਂ ਵੱਛੀਆਂ ਨੇ ਪੌਣੇ ਚਾਰ ਚਾਰ ਕੁਇੰਟਲ B C S ਜਿਹੜਾ ਗੇਨ ਕਰ ਜਾਣਗੀਆਂ। ਵੱਛੀਆਂ ਤੂੜੀ ਉੱਪਰ ਆਪਾਂ ਬਹੁਤ ਚੰਗੇ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਵੱਛੀ ਨੂੰ ਜ਼ਿਆਦਾ ਸਾਈਲੇਜ ਦੀ ਰਿਕੁਆਇਰਮੈਂਟ ਨਹੀਂ ਹੁੰਦੀ। ਅਗਰ ਕਿਸੇ ਵੀਰ ਨੇ ਵੱਛੀਆਂ ਤਿਆਰ ਕਰਨੀਆਂ ਨੇ, ਜ਼ਿਆਦਾ ਸਾਈਲੇਜ ਇਹਨਾਂ ਉੱਪਰ ਚੰਮ ਚੜ੍ਹਦਾ, ਚਰਬੀ ਚੜ੍ਹਦਾ। ਵੱਛੀਆਂ ਆਪਾਂ ਤੂੜੀ ਤੇ, ਵਧੀਆ ਬੈਲੈਂਸ ਫੀਡ ਤੇ, ਮਿਨਰਲ ਤੇ ਸੂਣ ਤੱਕ ਜਿਹੜੀ ਇਹ ਚੰਗਾ ਤਿਆਰ ਕਰ ਸਕਦੇ ਆ। ਪੂਰਾ B C S ਘੱਟੋ ਘੱਟ ਛੇ ਛੇ ਕੁਇੰਟਲ ਦੀਆਂ ਗਾਵਾਂ ਤੁਸੀਂ ਤੂੜੀ ਤੇ ਤੇ ਹਲਕੇ ਫੁਲਕੇ ਸਾਈਲੇਜ ਤੇ ਤਿਆਰ ਕਰ ਸਕਦੇ ਹੋ। ਜਦੋਂ ਬਾਅਦ ਸੂਣਗੀਆਂ, ਉਸ ਤੋਂ ਬਾਅਦ ਦੁੱਧ ਦੀ ਪੂਰਤੀ ਵਾਸਤੇ ਸਾਈਲੇਜ ਜ਼ਿਆਦਾ ਜ਼ਰੂਰੀ ਹੁੰਦਾ ਹੈ। ਅਸੀਂ ਦੇਖੋ ਆ ਤੂੜੀ ਦੇ ਵੱਛੀਆਂ ਤਿਆਰ ਕੀਤੀਆਂ ਨੇ, ਵੈਪਸਨ ਬੁੱਲ ਸਾਡੇ ਵਾਲੇ ਫਾਰਮ ਬੁੱਲ ਦੀਆਂ ਇਹ ਵੱਛੀਆਂ ਨੇ, ਤੇ ਗਰੋਥ ਤੁਸੀਂ ਦੇਖ ਲਓ, ਡੇਲੀ ਦੀ ਕਿਲੋ ਦੀ ਐਵਰੇਜ ਆ ਰਹੀ ਹੈ ਤੇ ਗਰਮੀ ਦੇ ਵਿੱਚ ਵੀ ਫਿੱਟ ਨੇ। ਸੱਤਾਂ ਮਹੀਨਿਆਂ 'ਚ ਇੱਕ ਵਾਰ ਵੀ ਕਿਸੇ ਵੱਛੀ ਦਾ ਅਜੇ ਤੱਕ ਢਿੱਲਾ ਮੂੰਹ ਨਹੀਂ ਹੋਇਆ ਤੇ ਨਾ ਗਰਮੀ 'ਚ ਹੋਣਾ ਹੈ, ਕਿਉਂਕਿ ਅਗਰ ਆਪਾਂ ਉਮਰ ਦੇ ਹਿਸਾਬ ਨਾਲ ਪਸ਼ੂ ਦਾ ਬੋਡੀ weight ਲਵਾਂਗੇ ਤੇ ਉਹ ਕਦੀ ਵੀ ਪਸ਼ੂ ਜਿਹੜਾ ਹੈ ਬਿਮਾਰ ਨਹੀਂ ਹੁੰਦਾ। ਉਹਨੂੰ ਆਪਣੇ ਵਾਤਾਵਰਨ ਦੇ ਹਿਸਾਬ ਨਾਲ ਢਾਲੋ। ਅਗਰ ਆਪਾਂ ਜ਼ਿਆਦਾ ਫੀਡ ਪਾ ਪਾ ਕੇ, ਮੰਨ ਲਓ ਹੁਣ ਗਰਮੀ ਉੱਪਰੋਂ ਪੈ ਰਹੀ ਹੈ, ਹਾਈ ਟੈਂਪਰੇਚਰ ਉੱਦਾਂ, ਆਪਾਂ ਤਿੰਨ ਤਿੰਨ ਕਿਲੋ ਹਾਈ ਪ੍ਰੋਟੀਨ ਵਾਲੀਆਂ ਫੀਡ ਖਵਾਵਾਂਗੇ ਤਾਂ ਵੱਛੀਆਂ ਫਿਰ ਲਹੂ ਮੂਤਣਗੀਆਂ, ਬਾਈਪਾਸ ਹੋਊਗਾ।
ਫਿਰ ਆਪਾਂ ਟੀਕੇ ਲਵਾਉਂਦੇ ਫਿਰੀ ਜਾਵਾਂਗੇ, ਸਾਡੀ ਲਹੂ ਮੂਤ ਗਈ। ਉਹ ਤਾਂ ਬਾਈ ਜਦੋਂ ਤੁਸੀਂ ਜ਼ਿਆਦਾ ਪ੍ਰੋਟੀਨ ਧੱਕੋਗੇ, ਰੈਡੀਮੇਡ ਫੀਡ ਜ਼ਿਆਦਾ ਧੱਕੋਗੇ, ਫਿਰ ਇਹ ਸਭ ਕੁਝ ਆਊਗਾ ਹੀ। ਨੋਰਮਲ ਫੀਡ ਪਾਓ ਵੱਛੀ ਨੂੰ, ਡੇਢ ਤੋਂ ਦੋ ਕਿਲੋ ਫੀਡ ਜਿਹੜੀ ਵੱਛੀ ਨੂੰ ਬਿਲਕੁਲ ਸਫੀਸ਼ੀਐਂਟ ਹੈ, ਜਿੰਨੀ ਉਹ ਹੱਸ ਕੇ ਖਾਂਦੀ ਹੈ, ਕਿਉਂਕਿ ਆਪਾਂ ਇੱਕ ਜਦੋਂ ਡਰਾਈ ਗਾਂ ਕਰਦੇ ਹਾਂ ਉਹਨੂੰ ਵੀ ਤਿੰਨ ਕਿਲੋ ਫੀਡ ਹੀ ਪਾਉਂਦੇ ਹਾਂ। ਡੇਢ ਤੋਂ ਦੋ ਕਿਲੋ ਫੀਡ ਪਾਓ, ਵਧੀਆ ਪ੍ਰੋਟੀਨ ਵਾਲੀ ਪਾਓ, ਵਧੀਆ ਬੈਲੈਂਸ ਪਾਓ, ਤੂੜੀ ਪਾਓ, ਜੁਗਾਲੀ ਕਰਦੀਆਂ ਰਹਿਣ। ਗਰਮੀ ਦੇ ਵਿੱਚ ਮਿੱਠਾ ਸੋਡਾ ਯੂਜ਼ ਕਰੋ, ਈਸਟ ਯੂਜ਼ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪਰਵਾਹ ਨਹੀਂ ਆਉਂਦੀ। ਹੁਣ ਇਹ ਸਾਡੀ ਵਾਲੀਆਂ ਵੱਛੀਆਂ ਜਿਹੜੀਆਂ ਨੇ, ਆਪਣਾ ਟੀ ਐਮ ਆਰ ਇਹਨਾਂ ਦਾ ਜਦੋਂ ਬਣਾਈ ਦਾ, ਮਿੱਠਾ ਸੋਡਾ ਵੀ ਪਾਈਦਾ, ਈਸਟ ਵੀ ਪਾਈਦੀ ਇਹਨਾਂ ਨੂੰ ਤੇ ਫੀਡ ਵੀ ਪਾਈਦੀ ਹੈ, ਤੇ ਤੂੜੀ ਦੋ ਦੋ ਕਿਲੋ ਦੇ ਆਸ-ਪਾਸ ਖਾ ਜਾਂਦੀਆਂ ਨੇ। ਜਦੋਂ ਇਹ ਇੰਨਾ ਡਰਾਈ ਮੈਟਰ ਇਹ ਛੋਟੀਆਂ ਚੱਕਦੀਆਂ ਨੇ ਨਾ, ਜਦੋਂ ਇਹ ਵੱਡੀਆਂ ਹੋ ਜਾਣਗੀਆਂ ਉਸ ਤੋਂ ਬਾਅਦ ਤਾਂ ਇਹ ਬਹੁਤ ਸਾਈਲੇਜ ਖਾ ਲੈਣ। ਜਿਹੜੀ ਵੱਛੀ ਜਾਂ ਗਾਂ ਪੰਜ ਸੱਤ ਕਿਲੋ ਸਾਈਲੇਜ ਦੇ ਨਾਲ ਪੰਜ ਸੱਤ ਕਿਲੋ ਤੂੜੀ ਚੱਕਣ ਲੱਗ ਗਈ ਨਾ, ਜਦੋਂ ਉਹਨੂੰ ਆਪਾਂ ਸੂਣ ਤੋਂ ਬਾਅਦ ਇਕੱਲੇ ਸਾਈਲੇਜ ਤੇ ਸ਼ਿਫਟ ਕਰਾਂਗੇ ਤਾਂ ਬਹੁਤ ਰਾਸ਼ਨ ਖਾਊਗੀ ਤੇ ਫਿਰ ਜ਼ਿਆਦਾ ਪ੍ਰੋਡਕਸ਼ਨ ਕੱਢੂਗੀ ਉਹ। ਇਹ ਦੇਖੋ ਹੁਣ ਤੁਸੀਂ ਗਰੋਥ ਦੇਖ ਲਓ ਆਪਣੇ ਆਪ ਹੀ, ਵੱਛੀਆਂ ਬਿਲਕੁਲ ਸੁਪਰ ਕੁਆਲਿਟੀ 'ਚ ਨੇ। Thank you ਜੀ।